ਜਦੋਂ ਅਮਰੀਕਨਾਂ ਨੇ ਬਰਤਾਨੀਆ ਤੋਂ ਆਜ਼ਾਦੀ ਲਈ, ਉਹਨਾਂ ਨੇ ਨਾਅਰਾ ਲਾਤਾ ਨੋ ਟੈਕਸੇਸ਼ਨ ਵਿਦਆਊਟ ਰਿਪਰੈਜ਼ੈਂਟੇਸ਼ਨ, ਕਿ ਜੇ ਬਰਤਾਨੀਆ ਨੇ ਸਾਥੋਂ ਟੈਕਸ ਲੈਣਾ ਫਿਰ ਸਾਡੀ ਨੁਮਾਇੰਦਗੀ ਦਿਓ। ਹੁਣ 14 ਸਾਲ ਤੋਂ ਤਾਂ ਸਾਡੀ SGPC ਦੀ ਨੁਮਾਇੰਦਗੀ ਨਹੀਂ ਕਰ ਰਹੀ, ਇਲੈਕਸ਼ਨ ਨਹੀਂ ਹੋ ਰਹੇ, ਅਸੀਂ ਸੁੱਤੇ ਪਏ ਹਾਂ। ਕਿ ਮੋਗਲ ਹਕੂਮਤ ਦੇ ਵਿੱਚ ਗੈਰ ਮੁਸਲਮਾਨ ਕਿਰਪਾਨ ਨਹੀਂ ਸੀ ਚੱਕ ਸਕਦਾ। ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਨੇ ਸਾਨੂੰ ਕਿਰਪਾਨ ਦਿੱਤੀ, ਘੋੜੇ ਦੀ ਸਵਾਰੀ ਦਿੱਤੀ। ਉਦੋਂ ਗੈਰ ਮੁਸਲਮਾਨ ਘੋੜੇ ਦੀ ਸਵਾਰੀ ਨਹੀਂ ਕਰ ਸਕਦਾ ਸੀ। ਸਾਨੂੰ ਬਾਜ ਦੇਤਾ ਸ਼ਿਕਾਰ ਖੇਡਣ ਨੂੰ, ਜਿਹੜਾ ਗੈਰ ਮੁਸਲਮਾਨ ਹੀ ਨੂੰ ਨਹੀਂ ਸੀ ਮਿਲਦਾ। ਹੁਣ ਮਹਾਰਾਜ ਨੇ ਤਾਂ ਸਾਰਾ ਕੁਝ ਦੇਤਾ ਤੇ ਮੈਨੂੰ ਪੂਰਾ ਯਕੀਨ ਹੈ ਸਾਡੇ ਵਿੱਚ ਅੱਜ ਵੀ ਕਈ ਬੰਦੇ ਹੋਣਗੇ ਰਾਜ ਭਾਗ ਦੀ ਨਿਸ਼ਾਨੀ ਛੱਡ ਕੇ ਝਾੜੂ ਨੂੰ ਵੋਟ ਪਾ ਕੇ ਆਏ ਹੈ। ਹੁਣ ਦੱਸੋ ਆਪਾਂ ਆਪਣੀ ਕੌਮ ਦਾ ਕੀ ਬਣਾ ਸਕਦੇ ਹਾਂ? ਰਾਜ ਭਾਗ ਸਾਨੂੰ ਦਿੱਤਾ ਹੋਇਆ ਤੇ ਝਾੜੂ ਅਸੀਂ ਚੱਕਿਆ ਹੋਇਆ। ਨਾ ਪਾਕਿਸਤਾਨ ਦੇ ਮੁਸਲਮਾਨ ਦੀ, ਨਾ ਪੰਜਾਬ ਦੇ ਸਿੱਖ ਦੀ ਹਿੰਦੂਤਵਾ ਦੇ ਨਾਲ ਬਣਦੀ ਹੈ। ਇਹਨਾਂ ਨੇ ਦੋ ਵਾਰੀ ਡਰਾਮਾ ਦਿਖਾਤਾ। ਇਸੇ ਸਾਲ ਹੀ ਇਹਨਾਂ ਨੇ ਬਿਆਸ ਰਣਜੀਤ ਸਾਗਰ ਡੈਮ ਦੇ, ਸਤਲੁਜ ਦੇ ਗੇਟ ਖੋਲ੍ਹਤੇ, ਸਾਰੇ ਫਲੱਡ ਕਰਤਾ, ਹੜ੍ਹ ਆ ਗਏ। ਇਹ ਜਾਣ ਕੇ ਦਿਖਾਇਆ ਗਿਆ ਕਿ ਜੇ ਪਾਕਿਸਤਾਨ ਦੇ ਪੰਜਾਬੀ, ਇੱਥੋਂ ਦੇ ਪੰਜਾਬ ਦੇ ਪੰਜਾਬੀ ਬੰਦੇ ਦੇ ਪੁੱਤ ਨਾ ਬਣਨ ਤਾਂ ਅਸੀਂ ਇਹ ਸਾਰੇ ਗੇਟ ਖੋਲ੍ਹ ਸਕਦੇ ਹਾਂ। ਇੰਡੀਆ ਦੀ ਹਕੂਮਤ ਨੇ ਕਦੇ ਸਟ੍ਰੈਟੇਜਿਕ ਸਟ੍ਰਾਈਕ ਕਰ ਦਿੰਦੀ ਹੈ ਪਾਕਿਸਤਾਨ ਦੇ ਖਿਲਾਫ, ਕਦੇ ਬਾਲਾਕੋਟ ਉੱਥੇ ਹਵਾਈ ਜਹਾਜ਼ ਭੇਜ ਕੇ ਬੰਬਬਾਰੀ ਕਰ ਦਿੰਦੀ ਹੈ। ਹੁਣ ਆਪਰੇਸ਼ਨ ਸੰਧੂਰ ਕਰਤਾ, ਚਲੋ ਕੀਤਾ ਤਾਂ ਪਾਕਿਸਤਾਨ ਤੇ ਹੈ, ਪਰ ਜਦੋਂ ਪਾਕਿਸਤਾਨ ਜਵਾਬ ਦੇਊਗਾ ਉਦੋਂ ਮਰੂਗਾ ਕੌਣ? ਤੁਸੀਂ ਤੇ ਮੈਂ। ਜੰਗ ਤਾਂ ਸਾਡੇ ਪੰਜਾਬ 'ਚ ਹੀ ਹੋਊ ਫਿਰ, ਤੇ ਸਾਡੀ ਨੁਮਾਇੰਦਗੀ ਹੈ ਨਹੀਂ ਗੀ ਕਿ ਅਸੀਂ ਇਹ ਗੱਲ ਕਰ ਸਕੀਏ। ਜਿੰਨੇ ਮੈਂਬਰ ਸਾਡੇ ਪੰਜਾਬ ਦੇ ਪਾਰਲੀਮੈਂਟ ਦੇ ਵਿੱਚ ਜਾਂਦੇ ਹੈ ਜਾਂ ਅਸੈਂਬਲੀ 'ਚ ਜਾਂਦੇ ਹੈ, ਉਹਨਾਂ ਨੂੰ ਹੋਸ਼ ਹੀ ਹੈ ਨਹੀਂ ਗੀ ਕਿ ਇਹ ਸਾਰੀਆਂ ਚੀਜ਼ਾਂ ਪਾਰਲੀਮੈਂਟ ਦੇ ਵਿੱਚ ਕਹੀਆਂ ਜਾਣ। ਸਤਿਕਾਰਯੋਗ ਸਾਧ ਸੰਗਤ ਜੀ, ਨਿਮਰਤਾ ਸਹਿਤ ਆਪ ਨੂੰ ਫਤਿਹ ਅਰਜ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਸਾਰਿਆਂ ਨੇ ਆਪਣਾ ਟਾਈਮ ਕੱਢ ਕੇ ਜਿਹੜਾ ਅੱਜ ਪਾਣੀਆਂ ਦੇ ਮਾਮਲੇ ਦੇ ਉੱਤੇ ਤੁਸੀਂ ਇਕੱਤਰ ਹੋਏ ਹੋ, ਇੱਕ ਬਹੁਤ ਵੱਡਾ ਮਾਮਲਾ ਪੰਜਾਬ ਤੇ ਸਿੱਖ ਕੌਮ ਤੇ ਪਾਕਿਸਤਾਨ ਦੇ ਸਾਹਮਣੇ ਖੜ੍ਹਾ ਹੋਇਆ ਹੋਇਆ, ਕਿਉਂ ਕਰਕੇ ਜਿੰਨੇ ਵੀ ਦਰਿਆ ਹੈਗੇ ਆ, ਇਹ ਰਿਪੇਰੀਅਨ ਕਾਨੂੰਨ ਦੇ ਮਤਹਿਤ ਇਹ ਚੱਲਦੇ ਹੈ। ਤੇ ਜਿਹੜਾ ਰਿਪੇਰੀਅਨ ਕਾਨੂੰਨ ਹੈ, ਉਹ ਕਹਿੰਦਾ ਹੈ ਕਿ ਉਸੀ ਧਰਤੀ, ਉਸੇ ਸੂਬੇ ਦਾ ਹੱਕ ਹੁੰਦਾ ਹੈ ਜਿਹਦੇ ਵਿੱਚੋਂ ਇਹ ਦਰਿਆ ਵਹਿੰਦੇ ਹੈ। ਤੇ ਜੇ ਦਰਿਆ ਸਾਡੇ ਪੰਜਾਬ ਚੜ੍ਹਦੇ ਵਾਲੇ ਪਾਸੇ ਤੋਂ ਨਿਕਲਦੇ ਹੈ, ਇਹ ਜਾਂਦੇ ਹੈ ਲਹਿੰਦੇ ਵਾਲੇ ਪੰਜਾਬ ਦੇ ਵਿੱਚ, ਜਿਹਦਾ ਮਤਲਬ ਹੈ ਕਿ ਲਹਿੰਦੇ ਵੱਲ ਪੰਜਾਬ ਦਾ ਜ਼ਿਆਦਾ ਹੱਕ ਹੈ ਇਹਨਾਂ ਦਰਿਆਵਾਂ ਦੇ ਪਾਣੀ ਤੇ। ਹਰਿਆਣੇ ਦਾ, ਦਿੱਲੀ ਦਾ, ਰਾਜਸਥਾਨ ਦਾ ਹੱਕ ਇਹਦੇ ਮੁਤਾਬਕ ਜ਼ੀਰੋ ਹੈ, ਕਿਉਂ ਕਰਕੇ ਉਹ ਰਿਪੇਰੀਅਨ ਸਟੇਟਸ ਨਹੀਂ ਹੈਗੀਆਂ। ਸੋ ਤੁਸੀਂ ਸਮਝੋ ਕਿ ਇਹ ਜਿਹੜੇ ਦਰਿਆ ਦੇ ਪਾਣੀ ਨੇ, ਇਹ ਸਾਡੇ ਪੰਜਾਬ ਦੇ ਨੇ ਹੈ, ਬੇਸ਼ੱਕ ਲਹਿੰਦਾ ਪੰਜਾਬ ਹੋਵੇ, ਬੇਸ਼ੱਕ ਛਿਪਦਾ ਪੰਜਾਬ ਹੋਵੇ। ਇਹ ਜੇ ਗੱਲ ਆਪਾਂ ਸੋਚ ਕੇ ਚੱਲਾਂਗੇ, ਫਿਰ ਅਸੀਂ ਆਪਣੇ ਹੱਕ ਲੈ ਸਕਾਂਗੇ ਔਰ ਗੱਲ ਨੂੰ ਅੱਗੇ ਵਧਾ ਸਕਾਂਗੇ। ਸਾਡੀ ਸਿੱਖਾਂ ਦੀ ਗਿਣਤੀ ਬੜੀ ਘੱਟ ਹੈ, ਸਾਡੀ ਨੁਮਾਇੰਦਗੀ ਪਾਰਲੀਮੈਂਟ ਦੇ ਵਿੱਚ ਬਹੁਤ ਥੋੜ੍ਹੀ ਹੈ ਤੇ ਸਾਰੇ ਜਿਹੜੇ ਸਾਡੇ ਹੱਕ ਹੈਗੇ ਜਮਹੂਰੀਅਤ ਦੇ, ਉਹ BJP ਤੇ ਹਿੰਦੂਤਵਾ ਨੇ ਖੋਹ ਲਏ ਹੈ ਕਿ ਸਾਡੇ SGPC ਦੇ ਇਲੈਕਸ਼ਨ 14 ਸਾਲ ਤੋਂ ਨਹੀਂ ਕਰਾ ਰਹੇ। ਜੇ ਇਹ ਇਲੈਕਸ਼ਨ ਕਰਾਉਂਦੇ ਹੈ ਤਾਂ ਮੇਰਾ ਮਤਲਬ ਹੈ ਕਿ SGPC ਦੇ ਵਿੱਚ ਵੀ ਰਾਏ ਬਣ ਸਕਦੀ ਹੈ ਇਹ ਦਰਿਆਵਾਂ ਦੇ ਪਾਣੀ ਦੀ, ਕਿ ਇਹ ਰਿਪੇਰੀਅਨ ਕਾਨੂੰਨ ਦੇ ਮੁਤਾਬਕ ਹੀ ਇਹਨਾਂ ਦੀ ਵੰਡ ਕੀਤੀ ਜਾਵੇ। ਰਾਜਸਥਾਨ ਦਾ ਕੋਈ ਹੱਕ ਨਹੀਂ ਹੈ। ਤਦੇ ਅੰਗਰੇਜ਼ ਤਿਆਰ ਨਹੀਂ ਸੀਗਾ ਰਾਜਸਥਾਨ ਨੂੰ ਪਾਣੀ ਦੇਣ ਦਾ, ਪਰ ਕਿਸੇ ਨਾ ਕਿਸੇ ਤਰ੍ਹਾਂ ਉਹ ਦਿੱਤਾ ਗਿਆ।
ਅਸੀਂ ਚਾਹੁੰਦੇ ਹਾਂ ਕਿ ਸਾਡੇ ਉੱਤੇ ਪਾਬੰਦੀ ਨਾ ਲੱਗੇ ਕੋਈ। ਤੁਸੀਂ ਸਾਰੇ ਪੜ੍ਹੇ ਲਿਖੇ ਹੋ। 1947 ਦੇ ਵਿੱਚ ਅੰਗਰੇਜ਼ ਨੇ ਮੁਸਲਮਾਨ ਤੇ ਹਿੰਦੂ ਨੂੰ ਆਜ਼ਾਦੀ ਦਿੱਤੀ। ਹਿੰਦੂ ਨੂੰ ਇੰਡੀਆ ਦੇਤਾ, ਮੁਸਲਮਾਨ ਨੂੰ ਪਾਕਿਸਤਾਨ ਦੇਤਾ, ਪਰ ਤੀਜੀ ਕੌਮ ਜਿਹੜੀ ਸਿੱਖ ਸੀਗੀ, ਸਾਨੂੰ ਬਿਲਕੁਲ ਕੁਛ ਨਹੀਂ ਦਿੱਤਾ। ਪਰ ਜਿਹੜੀ ਕਨਸਟੀਟਿਊਸ਼ਨ ਬਣੀ, ਜਿਹੜੇ ਬਣਾਉਣ ਵਾਲੇ ਸੀਗੇ, ਉਹ ਕੰਸਟੀਟਿਊਐਂਟ ਅਸੈਂਬਲੀ ਸੀਗੀ। ਉਹਦੇ ਵਿੱਚ ਸਾਡੇ ਸਿੱਖਾਂ ਦੇ ਸਿਰਫ ਦੋ ਨੁਮਾਇੰਦੇ ਲਏ ਗਏ, ਇੱਕ ਸਰਦਾਰ ਹੁਕਮ ਸਿੰਘ ਤੇ ਇੱਕ ਸਰਦਾਰ ਭੁਪਿੰਦਰ ਸਿੰਘ ਮਾਨ। ਜਦੋਂ ਸਾਡੇ ਨੁਮਾਇੰਦਿਆਂ ਨੇ ਦੇਖਿਆ ਕਿ ਜਿਹੜਾ ਨਹਿਰੂ ਗਾਂਧੀ ਨੇ ਸਾਡੇ ਨਾਲ ਵਾਅਦੇ ਕੀਤੇ ਹੈ ਕਿ ਅੰਗਰੇਜ਼ ਚਲਿਆ ਜਾਵੇ, ਸਿੱਖਾਂ ਨੂੰ ਇੱਕ ਖਿੱਤਾ ਦਿੱਤਾ ਜਾਊਗਾ ਜਿੱਥੇ ਆਜ਼ਾਦੀ ਦਾ ਮਾਣ ਮਾਣ ਸਕਣਗੇ, ਉਹ ਤਾਂ ਕੀ ਦੇਣਾ ਸੀ, ਆਰਟੀਕਲ 25 ਦੇ ਵਿੱਚ ਲਿਖਤਾ ਕਿ ਸਿੱਖ ਹਿੰਦੂ ਮਜ਼ਹਬ ਦਾ ਇੱਕ ਹਿੱਸਾ ਹੈਗੇ ਹੈ। ਜਦੋਂ ਇਹ ਸਾਰੀ ਚੀਜ਼ ਹੋਈ, ਸਾਡੇ ਦੋ ਨੁਮਾਇੰਦੇ ਜਿਹੜੇ ਕੰਸਟੀਟਿਊਐਂਟ ਅਸੈਂਬਲੀ ਦੇ ਮੈਂਬਰ ਸੀਗੇ, ਸਰਦਾਰ ਹੁਕਮ ਸਿੰਘ ਤੇ ਭੁਪਿੰਦਰ ਸਿੰਘ ਮਾਨ, ਉਹਨਾਂ ਨੇ ਕਨਸਟੀਟਿਊਸ਼ਨ ਦੇ ਉੱਤੇ ਦਸਤਖਤ ਨਹੀਂ ਕੀਤੇ। ਕਿਹਦੇ ਲਈ ਨਹੀਂ ਕੀਤੇ? ਜੇ ਉਹ ਸਿੱਖਾਂ ਦੇ ਨੁਮਾਇੰਦੇ ਸੀ, ਫਿਰ ਉਹਨਾਂ ਨੇ ਸਿੱਖਾਂ ਦੇ ਲਈ ਦਸਤਖਤ ਨਹੀਂ ਕੀਤੇ। ਫਿਰ ਸਵਾਲ ਪੈਦਾ ਹੁੰਦਾ ਹੈ ਕਿ ਜਦੋਂ ਤੁਹਾਡੇ ਨੁਮਾਇੰਦਿਆਂ ਨੇ ਸੰਵਿਧਾਨ ਦੇ ਉੱਤੇ ਦਸਤਖਤ ਨਹੀਂ ਕੀਤੇ, ਫਿਰ ਅਸੀਂ ਸਿੱਖ ਇਹ ਸੰਵਿਧਾਨ ਤੇ ਕਨਸਟੀਟਿਊਸ਼ਨ ਦੇ ਵਿੱਚ ਮੰਨਦੇ ਹਾਂ?
ਆਪਾਂ ਨਹੀਂ ਮੰਨ ਸਕਦੇ, ਕਿਉਂ ਕਰਕੇ ਸਾਡੇ ਨੁਮਾਇੰਦਿਆਂ ਨੇ ਕਨਸਟੀਟਿਊਸ਼ਨ ਦੇ ਉੱਤੇ ਦਸਤਖਤ ਨਹੀਂ ਕੀਤੇ। ਜੇ ਤੁਸੀਂ ਵਾਕਫੀਅਤ ਲੈਣੀ ਹੈ, ਹਾਈ ਕੋਰਟ ਦੇ ਵਿੱਚ ਜਾਓ, ਉੱਥੇ ਕਾਪੀਆਂ ਪਈਆਂ ਹੋਣਗੀਆਂ ਇੱਕ ਸੰਵਿਧਾਨ ਦੀਆਂ, ਉੱਥੇ ਤੁਸੀਂ ਆਪਣੇ ਦੋ ਨੁਮਾਇੰਦਿਆਂ ਦੇ ਦਸਤਖਤ ਨਹੀਂ ਦੇਖੋਗੇ। ਜਦੋਂ ਅਸੀਂ ਦਸਤਖਤ ਹੀ ਨਹੀਂ ਕੀਤੇ ਕਨਸਟੀਟਿਊਸ਼ਨ ਦੇ, ਫਿਰ ਅਸੀਂ ਇੰਡੀਆ, ਭਾਰਤ, ਹਿੰਦੁਤਵਾ ਦੇ ਸ਼ਹਿਰੀ ਕਿਵੇਂ ਹੋ ਸਕਦੇ ਹਾਂ? ਜੇ ਅਸੀਂ ਸ਼ਹਿਰੀ ਨਹੀਂ ਹੈ, ਇਹਦਾ ਮਤਲਬ ਹੈ ਕਿ ਅਸੀਂ ਆਜ਼ਾਦ ਅਜੇ ਹੈਗੇ ਹਾਂ ਕਾਨੂੰਨੀ ਤੌਰ ਤੇ, ਸੰਵਿਧਾਨਿਕ ਤੌਰ ਤੇ ਅਸੀਂ ਬਿਲਕੁਲ ਹਿੰਦੂਤਵਾ ਦੇ ਥੱਲੇ, ਹਿੰਦੂਤਵਾ ਦੇ ਰਾਜ ਦੇ ਥੱਲੇ ਨਹੀਂ ਹੈਗੇ। ਇਹ ਕਿਸੇ ਵੀ ਜਾਣਕਾਰ ਵਕੀਲ ਨੂੰ ਪੁੱਛ ਲਓ ਕਿ ਅਸੀਂ ਇੰਡੀਆ ਦੇ ਸ਼ਹਿਰੀ ਹੈਗੇ ਹਾਂ ਜਾਂ ਜਿਹੜੇ ਅਸੀਂ ਪਾਕਿਸਤਾਨ 'ਚ ਰਹਿ ਗਏ, ਅਸੀਂ ਪਾਕਿਸਤਾਨ ਦੇ ਸ਼ਹਿਰੀ ਹੈਗੇ ਹਾਂ। ਜਦੋਂ ਅਸੀਂ ਕਨਸਟੀਟਿਊਸ਼ਨ ਨੂੰ ਸਾਡੇ ਨੁਮਾਇੰਦਿਆਂ ਨੇ ਕਬੂਲ ਹੀ ਨਹੀਂ ਕੀਤਾ, ਤਾਂ ਫਿਰ ਆਪਾਂ ਹਿੰਦੁਸਤਾਨੀ ਭਾਰਤੀ ਨਹੀਂ ਹੋ ਸਕਦੇ, ਅਸੀਂ ਆਜ਼ਾਦ ਹੈ। ਇਸ ਗੱਲ ਨੂੰ ਮੰਨਣਾ ਪਊਗਾ, ਫਿਰ ਅੱਗੇ ਚੱਲਣਾ ਪਊਗਾ। ਜਿਹੜਾ ਸਤਲੁਜ ਦਰਿਆ ਹੈ, ਇਹ ਤਿੱਬਤ ਤੋਂ ਸ਼ੁਰੂ ਹੁੰਦਾ ਹੈ, ਤਿੱਬਤ ਤੋਂ ਫਿਰ ਸਾਡੇ ਦੇਸ਼ ਦੇ ਵਿੱਚ ਆਉਂਦਾ। ਅੱਜ ਇੱਕ ਸਰਦਾਰ ਸਾਹਿਬ ਨੇ ਕੈਂਸਰ ਦੀ ਗੱਲ ਕੀਤੀ ਹੈ, ਕੈਂਸਰ ਫੈਲ ਰਿਹਾ। ਅਸੀਂ ਸਮਝਦੇ ਹਾਂ ਕਿ ਤਿੱਬਤ ਦੇ ਇਲਾਕੇ ਦੇ ਵਿੱਚ ਜਾਂ ਜਿਹੜਾ ਇੰਡੀਆ ਦੇ ਇਲਾਕੇ ਦੇ ਵਿੱਚ ਜਦੋਂ ਸਤਲੁਜ ਆਉਂਦਾ, ਉੱਥੇ ਇੱਕ ਯੂਰੇਨੀਅਮ ਐਨਰਿਚਮੈਂਟ ਪਲਾਂਟ ਲਾਈ ਹੈ। ਯੂਰੇਨੀਅਮ ਐਨਰਿਚਮੈਂਟ ਦੇ ਨਾਲ ਤੁਹਾਡਾ ਐਟਮ ਬੰਬ ਬਣਦਾ। ਜਦੋਂ ਥੱਲੇ ਆਪਾਂ ਆਉਂਦੇ ਹਾਂ ਨੰਗਲ, ਜਿਹੜੀ ਫਰਟੀਲਾਈਜ਼ਰ ਫੈਕਟਰੀ ਹੈ, ਉਹਦੇ ਵਿੱਚ ਹੈਵੀ ਵਾਟਰ ਪਲਾਂਟ ਲੱਗੀ ਹੋਈ ਹੈ।
ਹੈਵੀ ਵਾਟਰ ਦੇ ਨਾਲ ਯੂਰੇਨੀਅਮ ਐਨਰਿਚਮੈਂਟ ਪਲਾਂਟ, ਇਹ ਫਿਰ ਪੂਰਾ ਕੰਮ ਕਰਕੇ ਐਟਮ ਬੰਬ ਬਣਾਉਂਦਾ। ਹੁਣ ਜੇ ਯੂਰੇਨੀਅਮ ਐਨਰਿਚਮੈਂਟ ਪਲਾਂਟ ਜਾਂ ਤਿੱਬਤ ਜਾਂ ਇੰਡੀਆ ਦੇ ਇਲਾਕੇ 'ਚ ਲੱਗੀ ਹੈ ਜਿੱਥੇ ਸਤਲੁਜ ਆਉਂਦਾ, ਹੈਵੀ ਵਾਟਰ ਪਲਾਂਟ ਨੰਗਲ ਦੇ ਵਿੱਚ ਲੱਗੀ ਹੋਈ ਹੈ, ਇਹਦਾ ਮਤਲਬ ਹੈ ਯੂਰੇਨੀਅਮ ਸਾਡੇ ਪਾਣੀ ਦੇ ਵਿੱਚ ਆਉਂਦਾ, ਮਾਲਵੇ ਦੇ ਵਿੱਚ ਆਉਂਦਾ ਜ਼ਿਆਦਾ, ਕਿਉਂ ਕਰਕੇ ਸਤਲੁਜ ਦਾ ਪਾਣੀ ਜ਼ਿਆਦਾ ਮਾਲਵੇ 'ਚ ਜਾਂਦਾ ਤੇ ਉੱਥੋਂ ਦੇ ਲੋਕ ਕੈਂਸਰ ਦੇ ਨਾਲ ਬਿਮਾਰ ਹੋ ਰਹੇ ਹੈ। ਹੁਣ ਮੈਂ ਇਕੱਲਾ ਬੰਦਾ ਹਾਂ, ਛੋਟੀ ਮੇਰੀ ਪਾਰਟੀ ਹੈ, ਮੈਂ ਤਾਂ ਵੀ ਤੁਹਾਡੀ ਨੁਮਾਇੰਦਗੀ ਕਰਦਾ। ਵੀਏਨਾ ਦੇ ਵਿੱਚ, ਆਸਟਰੀਆ ਦਾ ਰਾਜਧਾਨੀ ਵੀਏਨਾ ਹੈ, ਉੱਥੇ ਇੱਕ ਇੰਟਰਨੈਸ਼ਨਲ ਐਟੋਮਿਕ ਐਨਰਜੀ ਕਮਿਸ਼ਨ ਹੈ ਜਿਹੜਾ ਦੇਖਦਾ ਹੈ ਕਿ ਕੋਈ ਬੰਬ ਨਿਊਕਲੀਅਰ ਤਾਂ ਨਹੀਂ ਬਣ ਰਹੇ, ਕੋਈ ਇਹੋ ਜਿਹੀ ਚੀਜ਼ ਨਹੀਂ ਬਣਦੀ। ਉਸ ਕਮਿਸ਼ਨ ਨੂੰ ਮੈਂ 2-3 ਵਾਰੀ ਚਿੱਠੀਆਂ ਲਿਖੀਆਂ ਕਿ ਜੀ ਸਾਡੇ ਜਿਹੜੀ ਯੂਰੇਨੀਅਮ ਐਨਰਿਚਮੈਂਟ ਪਲਾਂਟ ਜਾਂ ਚੀਨ, ਤਿੱਬਤ ਜਾਂ ਇੰਡੀਆ ਨੇ ਲਾਈ ਹੈ, ਹੈਵੀ ਵਾਟਰ ਪਲਾਂਟ ਹੈ, ਜਿਹੜਾ ਯੂਰੇਨੀਅਮ ਸਾਡੇ ਪਾਣੀ ਦੇ ਵਿੱਚ ਆ ਰਿਹਾ, ਇਹਦੀ ਦਰਿਆਫਤ ਕਰੋ। ਪਰ ਅਜੇ ਤੱਕ ਇਕੱਲੇ ਬੰਦੇ ਦੀ ਤਾਂ ਕੋਈ ਸੁਣੀ ਨਹੀਂ ਜਾਂਦੀ। ਤੇ ਜੇ ਅਸੀਂ ਦਸਤਖਤ ਹੀ ਨਹੀਂ ਕੀਤੇ ਕਨਸਟੀਟਿਊਸ਼ਨ ਤੇ, ਅਸੀਂ ਸਟੇਟਲੈਸ ਬੰਦੇ ਹਾਂ ਤੇ ਸਟੇਟਲੈਸ ਬੰਦਿਆਂ ਦੀ ਸੁਣੀ ਕਿਤੇ ਘੱਟ ਹੀ ਜਾਂਦੀ ਹੈ। ਜੇ ਕੋਈ ਵੱਡੇ ਦੇਸ਼ ਸਾਡੀ ਨੁਮਾਇੰਦਗੀ ਕਰਨ ਤੇ ਅਸੀਂ ਖੁਦ ਮੁਖਤਿਆਰ ਆਪਣੀ ਤਕਦੀਰ ਦੇ ਬਣੀਏ, ਫਿਰ ਜਾ ਕੇ ਕੁਛ ਨਾ ਕੁਛ ਇੱਥੇ ਆਪਾਂ ਸਵਾਰ ਸਕਦੇ ਹਾਂ।
ਅਗਲੀ ਚੀਜ਼ ਜਿਹੜੀ ਮੈਂ ਕਹਿਣਾ ਚਾਹੁੰਦਾ ਕਿ ਆਪਾਂ ਹੁਣ ਫਸੇ ਹੋਏ ਹਾਂ। ਜਦੋਂ ਅਮਰੀਕਨਾਂ ਨੇ ਬਰਤਾਨੀਆ ਤੋਂ ਆਜ਼ਾਦੀ ਲਈ, ਉਹਨਾਂ ਨੇ ਨਾਅਰਾ ਲਾਤਾ ਨੋ ਟੈਕਸੇਸ਼ਨ ਵਿਦਆਊਟ ਰਿਪਰੈਜ਼ੈਂਟੇਸ਼ਨ, ਕਿ ਜੇ ਬਰਤਾਨੀਆ ਨੇ ਸਾਥੋਂ ਟੈਕਸ ਲੈਣਾ ਫਿਰ ਸਾਡੀ ਨੁਮਾਇੰਦਗੀ ਦਿਓ। ਹੁਣ 14 ਸਾਲ ਤੋਂ ਤਾਂ ਸਾਡੀ SGPC ਦੀ ਨੁਮਾਇੰਦਗੀ ਨਹੀਂ ਕਰ ਰਹੀ, ਇਲੈਕਸ਼ਨ ਨਹੀਂ ਹੋ ਰਹੇ, ਅਸੀਂ ਸੁੱਤੇ ਪਏ ਹਾਂ। ਜੇ ਇਲੈਕਸ਼ਨ ਹੋਣਗੇ, ਆ ਜਿਹੜਾ ਕੰਮ ਅੱਜ ਇੱਥੇ ਬੈਠੇ ਹੈ, ਉੱਥੇ ਵੀ ਇਹ ਗੱਲ ਹੋ ਸਕਦੀ ਹੈ। ਬਾਕੀ ਪਾਰਲੀਮੈਂਟ 'ਚ ਹੁੰਦੀ ਹੈ, ਅਸੈਂਬਲੀ 'ਚ ਹੁੰਦੀ ਹੈ। ਤੁਹਾਨੂੰ ਪਤਾ ਹੈ ਕਿ ਮੁਗਲ ਹਕੂਮਤ ਦੇ ਵਿੱਚ ਗੈਰ ਮੁਸਲਮਾਨ ਕਿਰਪਾਨ ਨਹੀਂ ਸੀ ਚੱਕ ਸਕਦਾ। ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਨੇ ਸਾਨੂੰ ਕਿਰਪਾਨ ਦਿੱਤੀ, ਘੋੜੇ ਦੀ ਸਵਾਰੀ ਦਿੱਤੀ। ਉਦੋਂ ਗੈਰ ਮੁਸਲਮਾਨ ਘੋੜੇ ਦੀ ਸਵਾਰੀ ਨਹੀਂ ਕਰ ਸਕਦਾ ਸੀ। ਸਾਨੂੰ ਬਾਜ ਦੇਤਾ ਸ਼ਿਕਾਰ ਖੇਡਣ ਨੂੰ, ਜਿਹੜਾ ਗੈਰ ਮੁਸਲਮਾਨ ਹੀ ਨੂੰ ਨਹੀਂ ਸੀ ਮਿਲਦਾ। ਹੁਣ ਮਹਾਰਾਜ ਨੇ ਤਾਂ ਸਾਰਾ ਕੁਝ ਦੇਤਾ, ਤੇ ਮੈਨੂੰ ਪੂਰਾ ਯਕੀਨ ਹੈ ਸਾਡੇ ਵਿੱਚ ਅੱਜ ਵੀ ਕਈ ਬੰਦੇ ਹੋਣਗੇ ਰਾਜ ਭਾਗ ਦੀ ਨਿਸ਼ਾਨੀ ਛੱਡ ਕੇ ਝਾੜੂ ਨੂੰ ਵੋਟ ਪਾ ਕੇ ਆਏ ਹੈ। ਹੁਣ ਦੱਸੋ ਆਪਾਂ ਆਪਣੀ ਕੌਮ ਦਾ ਕੀ ਬਣਾ ਸਕਦੇ ਹਾਂ? ਰਾਜ ਭਾਗ ਸਾਨੂੰ ਦਿੱਤਾ ਹੋਇਆ ਤੇ ਝਾੜੂ ਅਸੀਂ ਚੱਕਿਆ ਹੋਇਆ। ਇਹ ਤਾਂ ਮੈਨੂੰ ਜਵਾਬ ਦਿਓ ਕਿ ਏਡੀ ਕਮੀ, ਇੰਨੀ ਗਿਰਾਵਟ ਸਾਡੀ ਕੌਮ ਦੇ ਵਿੱਚ ਕਿਉਂ ਆ ਗਈ ਹੈ? ਅਗਲੀ ਚੀਜ਼ ਹੈ, ਸਾਨੂੰ ਪਾਕਿਸਤਾਨ ਦੇ ਨਾਲ ਗੱਲਬਾਤ ਕਰਨੀ ਪਊਗੀ, ਕਿਉਂ ਕਰਕੇ ਜਿਹੜੀਆਂ ਡੈਮਾਂ ਹੈਗੀਆਂ, ਭਾਖੜਾ ਹੈਗੀ ਹੈ, ਬਿਆਸ ਹੈ, ਪੌਂਗ, ਰਣਜੀਤ ਸਾਗਰ ਡੈਮ ਹੈ, ਉੱਪਰ ਡੈਮਾਂ ਹੈਗੀਆਂ, ਇਹਨਾਂ ਦੇ ਵਿੱਚ ਪਾਣੀ ਬਹੁਤ ਹੈ ਤੇ ਨਾ ਪਾਕਿਸਤਾਨ ਦੇ ਮੁਸਲਮਾਨ ਦੀ, ਨਾ ਪੰਜਾਬ ਦੇ ਸਿੱਖ ਦੀ ਹਿੰਦੂਤਵਾ ਦੇ ਨਾਲ ਬਣਦੀ ਹੈ। ਇਹਨਾਂ ਨੇ ਦੋ ਵਾਰੀ ਡਰਾਮਾ ਦਿਖਾਤਾ। ਇਸੇ ਸਾਲ ਹੀ ਇਹਨਾਂ ਨੇ ਬਿਆਸ ਰਣਜੀਤ ਸਾਗਰ ਡੈਮ ਦੇ, ਸਤਲੁਜ ਦੇ ਗੇਟ ਖੋਲ੍ਹਤੇ, ਸਾਰੇ ਫਲੱਡ ਕਰਤਾ, ਹੜ੍ਹ ਆ ਗਏ। ਇਹ ਜਾਣ ਕੇ ਦਿਖਾਇਆ ਗਿਆ ਕਿ ਜੇ ਪਾਕਿਸਤਾਨ ਦੇ ਪੰਜਾਬੀ, ਇੱਥੋਂ ਦੇ ਪੰਜਾਬ ਦੇ ਪੰਜਾਬੀ ਬੰਦੇ ਦੇ ਪੁੱਤ ਨਾ ਬਣਨ ਤਾਂ ਅਸੀਂ ਇਹ ਸਾਰੇ ਗੇਟ ਖੋਲ੍ਹ ਸਕਦੇ ਹਾਂ ਤੇ ਸਾਰੇ ਹੜ੍ਹ, ਸਾਰਾ ਪੰਜਾਬ ਲਹਿੰਦੇ ਵੱਲ ਦਾ ਵੀ, ਚੜ੍ਹਦੇ ਵੱਲ ਦਾ ਵੀ ਇਹ ਖਤਮ ਹੋ ਸਕਦਾ। ਹੁਣ ਦੋ ਡਰ ਨੇ ਆਪਣੇ ਕੋਲੇ, ਇੱਕ ਤਾਂ ਪਾਣੀ ਦਾ ਜੰਗ, ਇਸ ਨੂੰ ਕਿਹਾ ਜਾਂਦਾ ਹਾਈਡਰੋਲੋਜੀਕਲ ਵਾਰ। ਦੂਜਾ ਇੰਡੀਆ ਦੇ ਕੋਲੇ ਹੈਗਾ ਐਟੋਮਿਕ ਬੰਬ, ਨਿਊਕਲੀਅਰ ਬੰਬ। ਦੋ ਚੀਜ਼ਾਂ ਨੇ ਜਿਹਦੇ ਨਾਲ ਸਾਨੂੰ ਤਬਾਹ ਕਰ ਸਕਦੀਆਂ। ਹੁਣ ਇਹਨਾਂ ਨੇ, ਇੰਡੀਆ ਦੀ ਹਕੂਮਤ ਨੇ ਕਦੇ ਸਟ੍ਰੈਟੇਜਿਕ ਸਟ੍ਰਾਈਕ ਕਰ ਦਿੰਦੀ ਹੈ ਪਾਕਿਸਤਾਨ ਦੇ ਖਿਲਾਫ, ਕਦੇ ਬਾਲਾਕੋਟ ਉੱਥੇ ਹਵਾਈ ਜਹਾਜ਼ ਭੇਜ ਕੇ ਬੰਬਬਾਰੀ ਕਰ ਦਿੰਦੀ ਹੈ। ਹੁਣ ਆਪਰੇਸ਼ਨ ਸਿੰਦੂਰ ਕਰਤਾ। ਚਲੋ ਕੀਤਾ ਤਾਂ ਪਾਕਿਸਤਾਨ ਤੇ ਹੈ, ਪਰ ਜਦੋਂ ਪਾਕਿਸਤਾਨ ਜਵਾਬ ਦੇਊਗਾ ਉਦੋਂ ਮਰੂਗਾ ਕੌਣ? ਤੁਸੀਂ ਤੇ ਮੈਂ। ਜੰਗ ਤਾਂ ਸਾਡੇ ਪੰਜਾਬ 'ਚ ਹੀ ਹੋਊ ਫਿਰ, ਤੇ ਸਾਡੀ ਨੁਮਾਇੰਦਗੀ ਹੈ ਨਹੀਂ ਗੀ ਕਿ ਅਸੀਂ ਇਹ ਗੱਲ ਕਰ ਸਕੀਏ। ਜਿੰਨੇ ਮੈਂਬਰ ਸਾਡੇ ਪੰਜਾਬ ਦੇ ਪਾਰਲੀਮੈਂਟ ਦੇ ਵਿੱਚ ਜਾਂਦੇ ਹੈ ਜਾਂ ਅਸੈਂਬਲੀ 'ਚ ਜਾਂਦੇ ਹੈ, ਉਹਨਾਂ ਨੂੰ ਹੋਸ਼ ਹੀ ਹੈ ਨਹੀਂ ਗੀ ਕਿ ਇਹ ਸਾਰੀਆਂ ਚੀਜ਼ਾਂ ਪਾਰਲੀਮੈਂਟ ਦੇ ਵਿੱਚ ਕਹੀਆਂ ਜਾਣ। ਸੋ ਬੜੇ ਅਫਸੋਸ ਦੀ ਗੱਲ ਹੈ।
ਹੁਣ ਜੇ ਪੰਜਾਬ ਕਿਰਪਾ ਕਰੇ, ਇਹੋ ਜਿਹੀ ਪਾਰਟੀ ਅਸੈਂਬਲੀ ਦੇ ਵਿੱਚ ਅਗਲੇ ਸਾਲ ਲੈ ਜਿਹੜੀ ਸਿੱਧੀ ਪਾਕਿਸਤਾਨ ਦੇ ਨਾਲ ਇੰਟਰਨੈਸ਼ਨਲ ਪੱਧਰ ਦੇ ਉੱਤੇ ਗੱਲ ਕਰ ਸਕੇ, ਤੇ ਮਾਮਲੇ ਸਾਰੇ ਠੀਕ ਹੋ ਸਕਦੇ ਹੈ। ਨਹੀਂ ਤਾਂ ਸਾਡੀਆਂ ਜ਼ਿੰਦਗੀਆਂ ਐ ਫਟਕਦੀਆਂ ਫਿਰਦੀਆਂ ਕਿ ਪਤਾ ਨਹੀਂ ਜਾਂ ਤਾਂ ਹਾਈਡਰੋਲੋਜੀਕਲ ਵਾਰ ਹੋ ਜੇ ਜਾਂ ਐਟਮ ਬੰਬ ਦਾ ਜੰਗ ਹੋ ਜੇ। ਜਿੰਨਾ ਚਿਰ ਸਾਡੇ ਹੱਥ ਦੇ ਵਿੱਚ ਸਿਆਸਤ ਨਹੀਂ ਆਉਂਦੀ ਤੇ ਕਦੇ ਝਾੜੂ ਨੂੰ ਦੇਤੀ, ਕਦੇ ਕਿਸੇ ਨੂੰ ਦੇਤੀ, ਇਹਦੇ ਨਾਲ ਭਰਾਵੋ ਬੀਬੀਓ ਸਾਡਾ ਬਹੁਤ ਨੁਕਸਾਨ ਹੋ ਰਿਹਾ। ਸੋ ਮੈਂ ਆਸ ਕਰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਪਾਣੀਆਂ ਦਾ ਮਸਲਾ ਹੈਗਾ, ਇਹ ਬਹੁਤ ਖਤਰਨਾਕ ਮਸਲਾ ਹੈ ਤੇ ਇਸ ਨੂੰ ਆਪਾਂ ਨੇ ਠੀਕ ਵੋਟਾਂ ਰਾਹੀਂ ਕਰਨਾ ਪਊ। ਮੈਂ ਧੰਨਵਾਦ ਸ਼ੁਕਰੀਆ ਕਰਦਾ ਸਰਦਾਰ ਅਮਿਤਾਭ ਸਿੰਘ ਮਾਨ, ਅਜੇਪਾਲ ਸਿੰਘ ਬਰਾੜ ਸਾਹਿਬ ਦਾ, ਪੁਸ਼ਪਿੰਦਰਪਾਲ ਸਿੰਘ, ਕੁਸ਼ਲਪਾਲ ਸਿੰਘ ਮਾਨ, ਇਮਾਨ ਸਿੰਘ ਦਾ, ਬੀਬੀ ਤੇਜ ਕੌਰ ਦਾ, ਉਹਨਾਂ ਦੀ ਧੀ ਦਾ ਤੇ ਤੁਹਾਡਾ ਸਾਰਿਆਂ ਦਾ। ਜੇ ਤੁਸੀਂ ਮੇਰੀ ਗੱਲ ਦੇ ਨਾਲ ਸਹਿਮਤ ਹੋ, ਮੈਂ ਤੁਹਾਡੇ ਹੱਥ ਨਹੀਂ ਚੁਕਾਉਂਦਾ। ਇਹ ਫੋਟੋਆਂ ਸਾਰੀਆਂ ਜਾਣੀਆਂ ਦਿੱਲੀ। ਤੁਸੀਂ ਸਿਰਫ ਜੇ ਸਹਿਮਤ ਹੋ ਤੇ ਮੂੰਹ ਨੂੰ ਥੱਲੇ ਕਰਕੇ ਸੱਜੀ ਅੱਖ ਮਾਰ ਦਿਓ। ਬੋਲੇ ਸੋ ਨਿਹਾਲ। ਆਸ ਕਰਦਾ ਕਿ ਕਰਤਾ ਕੰਮ ਤੁਸੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।